ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ, ਬੜੀ ਘੈਂਟ ਆ ਮੱਝ। ਜਿਵੇਂ ਕਿ ਤੁਸੀਂ ਮੇਲਿਆਂ 'ਚ ਦੇਖਦੇ ਹੋ ਮੱਝਾਂ ਵੱਡੇ ਢਾਂਚੇ ਦੀਆਂ ਤੇ ਵੱਡੇ ਥਣ ਹਵਾਨੇ ਦੀਆਂ ਮਾਲਕਣਾ ਤੇ ਚੰਗੇ ਦੁੱਧ ਦੀਆਂ ਮਾਲਕਣਾ, ਉਹ ਮੱਝ ਆ ਬਾਈਆਂ ਕੋਲੇ ਖਾਸੇ ਦੁੱਧ ਵਾਲੀ ਹੈਗੀ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾ ਲਾਂਗੇ। ਬਿਲਕੁਲ ਤਾਜ਼ੀ ਸੂਈ ਹੈਗੀ, ਸੂਈ ਨੂੰ ਸਿਰਫ ਐ ਮੰਨ ਲਓ ਪੰਜ ਸੱਤ ਘੰਟੇ ਹੋਏ ਹੈਗੇ। ਤੇ ਜੇ ਜਿਹੜੀ ਇੱਧਰਲੀ ਸਾਈਡ ਪਿੱਛੇ ਪਈ ਹੋਈ ਹੈਗੀ, ਅਸੀਂ ਤੋਂ ਧੁੱਪ ਵਾਲੀ ਸਾਈਡ ਤੋਂ ਅਸੀਂ ਇੱਧਰ ਮੱਝ ਬੰਨ ਲਈ ਸੀਗੀ ਤੇ ਮਗਰ ਕੱਟਾ ਨਾੜੂ ਨਾਲ ਆ ਬਿਲਕੁਲ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿੰਨਾ ਦੁੱਧ ਹੈ। ਉਹ ਜਿਵੇਂ ਗਾਉਣ ਵਾਲਾ ਕਹਿੰਦਾ ਹੁੰਦਾ ਵੀ ਦੇਖ ਕੇ ਗੱਭਰੂ ਦਾ ਰਹਿਣਾ ਸਹਿਣਾ ਆ ਕੇ ਕਲੇ ਰੰਗ ਤੇ ਨਾ ਜਾਈ, ਇਹਦੇ ਕਲੇ ਸਿੰਗਾਂ ਤੇ ਨਾ ਜਾਇਓ, ਸਰੀਰ ਦਾ ਢਾਂਚਾ ਤੇ ਥਣ ਹਵਾਨਾ ਤੇ ਇਹ ਦੁੱਧ ਦੀ ਜਿਹੜੀ ਕਪੈਸਿਟੀ ਆ ਉਹ ਤੇ ਗੱਲ ਕਰਾਂਗੇ ਆਪਾਂ ਬਾਈ ਨਾਲ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ ਵਧੀਆ ਜੀ।
ਨਾਮ ਤੇ ਪਹਿਲਾਂ ਆਪਾਂ ਪਿੰਡ ਐਡਰੈਸ ਬੋਲ ਦਈਏ।
ਨਾਮ ਜਗਸੀਰ ਸਿੰਘ, ਪਿੰਡ ਤਪਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਠੀਕ ਹੈ ਜੀ। ਤਹਿਸੀਲ ਤਹਿਸੀਲ ਵੀ ਤਪਾ ਆ ਗਈ, ਤਪਾ ਮੰਡੀ ਖਾਸ ਹੀ ਹੈਗੀ।
ਹਾਂਜੀ।
ਜਦੋਂ ਬਰਨਾਲੇ ਤੋਂ ਬਠਿੰਡਾ ਜਾਂਦੇ ਆਪਾਂ ਰਸਤੇ 'ਚ ਤਪਾ ਮੰਡੀ ਪੈਂਦੀ ਹੈ ਨਾ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਚੁਰਾਨਵੇਂ ਇੱਕ ਸਤੱਤਰ ਚਾਲੀ ਤਿੰਨ ਸੌ ਨੌ।
ਹੂੰ ਠੀਕ ਹੈ ਜੀ, ਬਾਈ ਦਾ ਮੋਬਾਈਲ ਨੰਬਰ ਆ। ਕਿੰਨਾ ਕੁ ਸਮਾਂ ਹੋ ਗਿਆ ਮੱਝ ਸੂਈ ਨੂੰ?
ਸੂਈ ਨੂੰ ਵੀਰੇ ਪੰਜ ਚਾਰ ਘੰਟੇ ਹੀ ਹੋਏ ਆ।
ਘੰਟੀ ਹੋਈ ਜੇਰ ਆਪਾਂ ਦਿਖਾਤੀ ਪੈ ਚੁੱਕੀ ਹੈਗੀ।
ਹਾਂ ਜੇਰ, ਹਾਂ ਜੇਰ ਪੈ ਚੁੱਕੀ ਆ ਪ੍ਰੋਪਰ।
ਤੇ ਬੱਚਾ ਮਗਰ ਕੀ ਆ ਗਿਆ?
ਬੱਚਾ ਕੱਟਾ ਆਇਆ ਬਈ।
ਇਹ ਕਿਹੜੇ ਸੀਮਨ ਦਾ?
ਇਹ ਬਿਰਲੇ ਦਾ ਹੈਗਾ ਬਈ।
ਇਹ ਜਿਹੜਾ ਕਰਮਵੀਰ ਡੇਅਰੀ ਫਾਰਮ ਤੇ ਬਿਰਲਾ ਸਾਨਾ, ਉਹਦਾ ਬੱਚਾ ਹੈਗਾ ਇਹ।
ਹਾਂਜੀ
ਇਹਦਾ ਸੀਮਨ ਭਰਾਇਆ ਸੀ ਡਾਕਟਰ ਬਲਜਿੰਦਰ ਦਰਾਜਲ ਤੋਂ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆਪਾਂ ਗੱਲ ਕਰਦੇ ਆ ਮੱਝ ਦੇ ਸੂਏ ਦੀ। ਸੂਆ ਕਿਹੜਾ ਸੂਈ ਐਤਕੀ ਇਹ?
ਸੂਆ ਤੀਜਾ ਸੂਆ ਬਾਈ ਜੀ, ਓਰੀਜਨਲ ਸੂਆ ਤੀਜਾ ਜੀ।
ਰੀਜਨਲ ਸੂਆ ਗਾ। ਠੀਕ ਹੈ। ਤੇ ਪਹਿਲੇ ਸੂਏ ਦੁੱਧ ਕਿੰਨਾ ਪਾਇਆ, ਦੂਜੇ ਕਿੰਨਾ ਪਾਇਆ ਨੇ, ਉਹ ਦੱਸੋ ਮੈਨੂੰ।
ਪਹਿਲੇ ਸੂਏ ਦਾ ਦੁੱਧ ਇਹਦਾ ਹੈਗਾ ਸੀਗਾ ਜੀ ਸੋਲਾਂ ਕਿੱਲੋ, ਦੂਜੇ ਦਾ ਵੀਹ ਪਲੱਸ ਜੀ।
ਠੀਕ ਹੈ ਠੀਕ ਹੈ। ਜਿਹਨੇ ਪਹਿਲੇ ਪੰਦਰਾਂ ਪਲੱਸ ਚੱਲ ਗਈ, ਜੇ ਸੋਲਾਂ ਪੰਦਰਾਂ ਮੰਨ ਲਈਏ, ਦੂਜੇ ਵੀਹ ਤੋਂ ਇੱਕੀ ਚੱਲ ਗਈ।
ਹਾਂਜੀ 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 ਹਾਂਜੀ।
ਠੀਕ ਹੈ। ਹੁਣ ਤੀਜਾ ਸੂਪੀ ਹੁਣ ਕਿੰਨੀ ਉਮੀਦ ਕਰਦੇ ਹੋਗੇ?
ਹੁਣ ਤੀਜਾ ਸੂਣਾ ਜੀ। ਹੁਣ ਦੇਖੋ ਜੀ ਵੀ ਵਧਣ ਦੀ ਉਮੀਦ ਲਾਈ ਵੀ ਆ।
ਵੈਸੇ ਤਾਂ ਵੈਸੇ ਤਾਂ ਤੇਈ ਚੌਵੀ ਦੀ ਉਮੀਦ ਹੁੰਦੀ ਗੀ, ਜਿਹੜੇ ਹਿਸਾਬ ਸੋਲਾਂ ਤੋਂ ਵੀਹ ਤੇ ਵੀਹ ਤੋਂ ਚੌਵੀ ਚਾਹੀਦੀ ਚਾਹੀਦੀ ਹੈਗੀ ਨਾ।
ਹਾਂਜੀ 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 ਹਾਂਜੀ।
ਤੇ ਬਾਕੀ ਸਾਂਭ ਸਵਾਲ ਨਾ, ਯਾਨੀ ਵੀਹ ਬਾਈ ਤਾਂ ਚੱਲੂ ਚੱਲੂ ਨਾ, ਵੀਹ ਬਾਈ ਤਾਂ ਚੱਲੂ ਚੱਲੂਗੀ।
ਬਾਕੀ ਸਾਂਭ ਸੰਭਾਲ ਤਾਂ ਤੇ ਆਪਣੀ ਸੇਵਾ ਤੇ ਆ, ਬਿਲਕੁਲ ਚੱਲਣੀ ਹੈ ਜੀ।
ਹੂੰ ਤੇ ਲਾ ਬਈ ਤੁਹਾਨੂੰ ਇੱਥੋਂ ਥਣ ਹਵਾਨਾ ਦਿਖਾ ਦੀ ਮਿੱਤਰੋ। ਥਣ ਚਾਰ ਨੇਗੇ, ਪੰਜਵੀਂ ਛੇਵੀਂ ਭੋਰਾ ਫੋੜ ਛਾਣੀ ਤੇ ਮੁੱਠੀ ਵਾਲਾ ਥਣ ਹੈਗਾ। ਤੇ ਬਾਕੀ ਮੱਝ ਦਾ ਵਜਨ ਬੂਜਨ ਦਾ ਤੁਸੀਂ ਕੋਲੇ ਆ ਕੇ ਦੇਖੋਗੇ, ਬਹੁਤ ਚੰਗਾ ਵਜਨ ਆ। ਜਿਹੜਾ ਹਵਾਨਾ ਪਿੱਛੇ ਸੂ ਤੱਕ ਮੱਝ ਦਾ ਲੱਗਿਆ ਹੋਇਆ ਹੈਗਾ, ਇੱਥੋਂ ਤੁਸੀਂ ਬੈਕ ਸਾਈਡ ਤੋਂ ਦੇਖ ਲਓ ਤੇ ਇੱਧਰ ਤੁਹਾਨੂੰ ਆਪਾਂ ਕਵੈਣੀ ਸਾਈਡ ਤੋਂ ਥਣ ਦਿਖਾ ਦਿੰਦੇ ਹੈਗੇ। ਤੇ ਇੱਧਰ ਤੁਸੀਂ ਬੈਕ ਸਾਈਡ ਤੋਂ ਸਟਰਕਚਰ ਦੇਖੋ, ਮਾਦਰੀ ਗੋਡੀ ਤੇ ਦਰਮਿਆਨੇ ਕੱਦ ਕਾਠ ਚ ਮੱਝ ਆ ਗਈ। ਬਾਈ ਤੋਰ ਕੇ ਦਿਖਾਈਏ ਮੱਝ ਬੁੱਝ ਕੇ ਆਪਾਂ, ਇੱਧਰ ਨੂੰ ਤੋਰ ਦਿਓ, ਡੰਡਾ ਲੈ ਕੇ ਤੋਰ ਕੇ, ਜੇ ਤਲਕਣਾ ਜਾਵੇ ਆਪਾਂ ਜਾਂਦੇ ਨਾ ਵੈਸੇ ਤਾਂ ਕਹਿੰਦੇ ਕੀ ਕਰਨਾ।
ਹਾਂਜੀ ਕੋਈ ਗੱਲ ਨਹੀਂ
ਤੇ ਬਾਕੀ ਦੇਖੋ ਭਰਾ ਮੇਰਿਓ, ਥੋੜੀ ਜੀ ਉਹ ਚੀਜ਼ ਨਾ ਸੋਚਿਓ ਜਿਵੇਂ ਭਰਾ ਆਮ ਤੌਰ ਤੇ ਹਰੇਕ ਬੰਦਾ ਕਹਿੰਦਾ ਮੱਝ ਸਾਡੀ ਅਠਾਰਾਂ ਦਿੰਦੀ ਹੈ, ਵੀਹ ਦਿੰਦੀ ਹੈ, ਸੋਲਾਂ ਦਿੱਤਾ ਸੀਗਾ। ਬਾਂਗਾਂ ਦਾ ਗਾਵਾਂ ਦਾ ਫਾਰਮ ਆ, ਇੱਕੋ ਹੀ ਮੱਝ ਹੈ, ਜੈਨੂਅਨ ਜਿਹਾ ਕੰਮ ਆ, ਕੋਈ ਇਹ ਨਹੀਂ ਹੈ ਵੀ ਝੂਠ ਮਾਰ ਕੇ ਬਾਈ ਵੇਚਣਗੇ। ਤਸੱਲੀ ਜਿਹੀ ਵਾਲਾ ਕੰਮ ਆ, ਵਿਸ਼ਵਾਸ ਵਾਲਾ ਬਾਂਗਾਂ ਦਾ। ਤੇ ਬਾਕੀ ਗਾਵਾਂ ਦੇ ਵਿੱਚ ਹੀ ਬਾਈ ਵਧੀਆ ਸੀਮਨ ਦਾ ਕੰਮ ਕਰਦੇ ਨੇਗੇ। ਤੇ ਤਕਰੀਬਨ ਕਿੰਨੀਆਂ ਗਾਵਾਂ ਆਪਣੇ ਕੋਲ ਉਧਰ ਸਾਈਡ ਤੇ? ਗਾਵਾਂ ਵੀਹ ਕੁ ਗਾਵਾਂ ਹੈਗੀਆਂ ਨਾ, ਉਹ ਸਾਈਡ ਤੇ ਨੇ।
ਹੈਗੇ ਜੀ ਆਪਣੇ ਕੋਲੇ ਵੀਹ ਗਈਆਂ ਹੈਗੀਆਂ। ਹਾਂਜੀ ਉਹ ਸਾਈਡ ਤੇ ਜੀ ਬਾਕੀ।
ਮੱਝ ਇਹ ਸੀ ਬਾਈਆਂ ਨੇ ਇਹ ਸੇਲ ਕਰਨੀ ਹੈਗੀ। ਤੇ ਘੁਮਾ ਲਿਓ ਬਾਈ।
ਹੁਣ ਇਧਰ ਬੈਕ ਸਾਈਡ ਤੋਂ ਦਿਖਾ ਦੇਣਾ ਮੂੰਹ ਆ, ਦੇਖ ਲਓ। ਉਹੀ ਗੱਲ ਆ, ਗੱਲ ਥੋੜਾ ਸਿੰਗ ਜ਼ਰੂਰ ਖੁੱਲਾ, ਕੱਲੇ ਸਿੰਗ ਤਾਂ ਨਾ ਜਾਇਓ। ਬਾਕੀ ਜਿਹੜਾ ਮੇਲੇ 'ਚ ਮੱਝਾਂ ਹੁੰਦੀਆਂ ਉਹਨਾਂ ਦਾ ਸਿੰਗ ਸੁੰਗ ਇਹੋ ਜਿਹੀ ਹੁੰਦਾ ਨਾ। ਜਿਹੜੀ ਮੱਝ ਬਿਊਟੀ 'ਚ ਆ ਗਈ ਉਹ ਜ਼ਿਆਦਾ ਦੁੱਧ ਨਹੀਂ ਕੱਢਦੀ ਹੁੰਦੀ, ਤੇ ਜਿਹੜੀ ਬਿਊਟੀ ਘੱਟ ਹੁੰਦੀ ਆ ਉਹ ਦੁੱਧ ਨੂੰ ਮਾਇਤੀ ਖਰੀ ਹੁੰਦੀ ਆ ਨਾ। ਇੱਥੋਂ ਦੇਖੋ ਥਣ ਹਵਾਨਾ ਪੂਰਾ ਐ ਪੰਡ ਜਿੱਡਾ ਹਵਾਨਾ ਹੈਗਾ, ਤੇ ਥਣ ਤੁਹਾਨੂੰ ਮਾਇਤੀ ਨੂੰ ਬਹੁਤ ਸੋਹਣੇ ਲੱਗੇ ਹੋਏ ਨੇਗੇ। ਵੀਹ ਤੋਂ ਬਾਈ ਤੇਈ ਦੁੱਧ ਦੇਣ ਦੀ ਪੂਰੀ ਫੁੱਲ ਉਮੀਦ ਹੈਗੀ। ਤੇ ਬਾਕੀ ਜਿਹੜੇ ਭਰਾ ਨੂੰ ਮੰਨ ਕੇ ਚੱਲ ਕੋਈ ਸ਼ੰਕਾ ਲੱਗੀ ਵੀ ਤੇ ਬੇਸ਼ੱਕ ਹੈ ਵੀਰੇ, ਇਦਾਂ ਹੋ ਸਕਦਾ ਨਾ ਆਪਾਂ ਨੂੰ ਜੇ ਕਿਸੇ ਭਰਾ ਨੂੰ ਮਤਲਬ ਸ਼ੱਕ ਜੀ ਲੱਗੀ, ਵਿਸ਼ਵਾਸ ਜਾਂ ਨਾ ਕਰੇ ਦੁੱਧ ਦਾ, ਤੇ ਆਪਾਂ ਸਾਈ ਕਰ ਲਈ, ਆਲਾ ਦੁੱਧ ਚਵਾ ਦਿਓ ਵੀਹ ਕਿੱਲੋ ਵੀ ਵੀਹ ਦਿਨ ਸਾਂਭ ਲਓ ਤੇ ਵੀਹ ਦਿਨ ਦਾ ਖਰਚਾ ਲੈ ਲਓ ਤੁਸੀਂ, ਇਹ ਪੰਜ ਹਜ਼ਾਰ ਵੱਡ ਵੱਖਰਾ,
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਉਹ ਉਸ ਦਾ ਰੇਟ ਹੋ ਜਾਣਾ ਜੀ।
ਉਹ ਰੇਟ ਉਹ ਵੱਖਰਾ ਹੋ ਜੂ ਨਾ, ਵੀ ਚਵਾ ਆਪਾਂ ਦਵਾਂਗੇ।
ਹਾਂਜੀ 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 ਹਾਂਜੀ
ਹਾਂ, ਕਿਉਂਕਿ ਕਈ ਭਰਾ ਨੂੰ ਹੁਣ ਹੁਣ ਤਾਂ ਦੇਖੋ ਬੌਲੀ ਹੋਊਗੀ, ਦਸ ਹੋਵੇ ਬਾਰਾਂ ਹੋਵੇ ਜਿੰਨੀ ਵੀ ਹੋਊਗੀ ਨਾ, ਤੇ ਭਰਾ ਨੂੰ ਜੋ ਲੱਗਿਆ ਵੀਹ ਦਿਨ ਸੁਭਾ ਕੇ ਵੀਹ ਦਿਨ ਦਾ ਖਰਚਾ ਦੇ ਦੂ ਤੁਹਾਨੂੰ, ਦੁੱਧ ਵੀਹ ਕਿੱਲੋ ਤੋਲ ਕੇ ਲੈ ਜੂਗਾ।
ਹਾਂਜੀ, ਹੁਣ ਬੌਲੀ ਤੇ ਜੀ। ਹਾਂਜੀ ਹਾਂਜੀ ਹਾਂਜੀ, ਤੋਲ ਕੇ ਲੈ ਜਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਨਾ। ਹਾਂ, ਤੇ ਰੇਟ ਰੂਟ ਫਿਰ ਦੱਸ ਦੇ ਕੀ ਕਰਨਾ,
ਫੋਨ ਤੇ ਦੱਸ ਦੇਵਾਂਗੇ ਜੀ, ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰਨਾ, ਕਿਉਂਕਿ ਮੱਝ ਚੰਗੇ ਦੁੱਧ ਵਾਲੀ ਹੈਗੀ।
ਹਾਂਜੀ
ਇਹਦਾ ਮੰਨ ਕੇ ਚੱਲ ਬਾਈਆਂ ਨੂੰ ਵੀ ਜੱਜਮੈਂਟ ਨਹੀਂ ਹੈਗੀ ਵੀ ਰੇਟ ਕਿੰਨਾ ਮੰਗਣਾ ਹਜੇ ਤੱਕ।
ਹਾਂਜੀ ਹਾਂਜੀ।
ਬਾਈ ਚੱਲ ਆਦੇ ਮਿੱਤਰ ਭਰਾਵਾਂ ਨਾਲ ਸਲਾਹ ਕਰਨਗੇ, ਕਿਉਂਕਿ ਇੰਨੇ ਦੁੱਧ ਵਾਲੀ ਮੱਝ ਦਾ ਰੇਟ ਹੁੰਦਾ ਭਰਾਵੋ ਤੁਹਾਨੂੰ ਹੀ ਪਤਾ, ਇਹ ਕਿਤੇ ਵੀ ਜਾ ਸਕਦੀ ਹੈ, ਕਿਉਂਕਿ ਕਿਸੇ ਦੇ ਮਨ ਕਿਸੇ ਦੇ ਲੜਨੀ ਚਾਹੀਦੀ ਗੱਲ ਦਿਲ ਨੂੰ। ਤੇ ਰੇਟ ਦਾ ਖਾਣੀ ਲੱਖ ਡਾਲਰ ਰਹਿ ਜੇ, ਖਾਣੀ ਪੰਜਾਹ ਹਜ਼ਾਰ ਡਾਲਰ ਰਹਿ ਜੇ, ਤੇ ਖਾਣੀ ਕਿੱਥੇ ਗੱਲ ਹੋਣੀ ਹੁੰਦੀ ਹੈ। ਇਸ ਕਰਕੇ ਬਾਈ ਕਹਿੰਦੇ ਵੀ ਰੇਟ ਦਾ ਅਸੀਂ ਫੋਨ ਤੇ ਕਰਾਂਗੇ। ਜਿਹੜੇ ਭਰਾ ਨੂੰ ਮੱਝ ਪਸੰਦ ਆਊਗੀ, ਬਾਈਆਂ ਬਾਈ ਨੰਬਰ ਇੱਕ ਵਾਰੀ ਫਿਰ ਬੋਲਿਓ।
ਨੰਬਰ ਚੁਰਾਨਵੇਂ ਇੱਕ ਸਤੱਤਰ ਚਾਲੀ ਤਿੰਨ ਸੌ ਨੌ ਜੀ,
ਤਪਾ ਮੰਡੀ, ਤਹਿਸੀਲ ਵੀ ਤਪਾ ਤੇ ਜ਼ਿਲ੍ਹਾ ਬਰਨਾਲਾ ਆ ਗਿਆ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਸੋ ਮੱਝ ਜਿਹੜੇ ਭਰਾ ਨੂੰ ਪਸੰਦ ਆਊਗੀ ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।